ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ। ਸੁਰ ਸਿੰਘ ਤੋਂ ਦੋਸਤੋ ਇੱਕ ਸੜਕ ਜਿਹੜੀ ਭੁੱਚਰ ਪਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਬਾਈਕਾਂ ਨੇ ਵੀਰ ਸੰਦੀਪ ਸਿੰਘ ਹੋਣਾ ਦੀਆਂ, ਤੇ ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਸਾਰੀ ਦੂਰੀ ਆ। ਝਬਾਲ ਵੀ ਤਕਰੀਬਨ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਤੁਹਾਨੂੰ ਆਪਾਂ ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ ਛੇ ਕੁ ਨਗ ਦਿਖਾਉਣੇ ਆ। ਇੱਕ ਬਹੁਤ ਚੰਗੀ ਖੂਬਸੂਰਤ ਸ਼ੌਕੀਨ ਭਰਾਵਾਂ ਦੇ ਲਈ ਇੱਕ ਬੂਰੀ niliravi ਦੀ ਝੋਟੀ ਤੁਹਾਨੂੰ ਦਿਖਾ ਦਿਆਂਗੇ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਚੰਗੀ ਸ਼ਹਿ ਦੀ ਚੰਗੀ ਤਸੱਲੀ ਵੀਰਾਂ ਦਾ ਪਿੱਛੋਂ ਮਿਲੀ ਆ, ਚੰਗੇ ਦੁੱਧ ਵਾਦ ਵਾਲੀ ਆ, ਮਗਰ ਕੱਟੀ ਆ ਨੀਲੀ ਦੇ ਵਿੱਚ ਪੂਰੀ। ਸ਼ੌਂਕ ਕਿਸੇ ਭਰਾ ਦਾ ਪੂਰਾ ਹੋ ਜਾਊਗਾ, ਠੀਕ ਆ ਜੀ। ਮਗਰ ਕੱਟੀ ਆ ਤੇ ਝੋਟੀ ਨੀਲੀ ਅੰਗ ਪੱਖ ਦੇ ਵਿੱਚ। ਤੇ ਬਾਕੀ ਮਾਲ ਤੁਹਾਨੂੰ ਆਪਾਂ ਦਿਖਾਵਾਂਗੇ ਕੱਲਾ ਕੱਲਾ ਪਸ਼ੂ ਐਨੀਮਲ ਤਸੱਲੀ ਦੇ ਨਾਲ। ਵਹਿੜਾਂ ਤਕਰੀਬਨ ਸਾਰੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਇੱਕ ਐਂਡ ਦੇ ਵਿੱਚ ਮੱਝ ਤੁਹਾਨੂੰ ਜਿਹੜੀ ਆਪਾਂ ਦਿਖਾ ਦਿਆਂਗੇ, ਠੀਕ ਆ ਜੀ। ਕੋਈ ਉੱਚੇ ਬੱਚੇ ਦੇ ਵਿੱਚ ਆ, ਉਹ ਵੀ ਆਪਾਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਹੋ ਗਿਆ ਤੇ ਕੀ ਕੀ ਦੁੱਧ ਰਿਕਾਰਡ ਇਹਨਾਂ ਦੇ ਥੱਲੇ ਹਾਜ਼ਰ ਆ। ਤਰੀਕ ਅੱਜ ਛੱਬੀ ਜੂਨ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਸੰਦੀਪ, ਠੀਕ ਠਾਕ ਮਹਾਰਾਜ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਆ। ਲੈ ਵੀ ਸੰਦੀਪ, ਛੇ ਕੁ ਨਗ ਤੇ ਵਿਕਾਊ ਆ ਭਰਾ।
ਛੇ ਨਗ ਸੰਧੂ ਸਾਹਿਬ, ਚਾਰ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੂਈਆਂ ਤੇ ਇੱਕ ਇਹ ਰਾਤ ਦੀ ਝੋਟੀ ਸੂਈ ਆ ਕੱਲ, ਜਾਣੀ ਕਿ ਸੂਈ ਕੋਈ ਬਾਰਾਂ ਕੁ ਵਜੇ।
ਹਾਂਜੀ, ਹਾਂ,
ਦੋ ਚਵਾਈਆਂ ਦੀਆਂ ਹੋ ਗਈਆਂ ਜੀ ਤੇ ਦੋ ਮੱਝਾਂ ਦੇ ਚਾਰ ਵਹਿੜਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ, ਮੈਂ ਨਾ ਸੰਧੂ ਸਾਹਿਬ ਪੰਦਰਾਂ ਕਿਲੋ ਦੁੱਧ ਦੀ ਗਰੰਟੀ ਜੇ ਕੋਈ ਚੰਗੀ ਵੀਰ ਸਾਂਭੂਗਾ ਤੇ।
ਬਾਕੀ ਝੋਟੀ ਬੜੀ ਖਰੀ ਆ ਗਈ ਹੈ। ਅੱਛਾ,
niliravi ਬੂਰੀ ਨੀਲੀ ਨਹੀਂ ਜੇ ਮਿਲਦੀ, ਬੜੀ ਘੱਟ ਮਿਲਦੀ ਜੇ ਬੂਰੀ ਨੀਲੀ।
ਬਹੁਤ ਵਧੀਆ।
ਬਾਕੀ ਵਜਨ ਮੱਟਾ ਸੰਧੂ ਸਾਹਿਬ
ਸੋ ਬੂਰੀ ਨੀਲੀ ਹੈ ਤੇ ਨਾਲ ਦੀ ਨਾਲ ਤਿਲਾਂ ਵਾਲੀ ਹੈ, ਠੀਕ ਆ ਜੀ।
ਪੁਰਾਣੀ ਯਾਰ, ਪਿੱਠ ਪੁੜਾ ਵੇਖੋ ਕਿੱਡਾ ਚੌੜਾ। ਬਾਕੀ ਅਜੇ ਸਰੋ ਸੰਧੂ ਸਾਹਿਬ ਸਵੇਰੇ ਸਾਰੀ ਸਾਫ਼ ਕਰਤੀ ਮੈਂ। ਥਣ ਵੇਖੋ ਕਿੱਡਾ ਚੰਗਾ ਲੱਗਾ, ਗੁਲਾਬੀ ਥਣ ਹੀ ਲੱਗਾ ਮੈਨੂੰ।
ਹਾਂ, ਬਹੁਤ ਸੋਹਣਾ ਸੀ। ਇੱਕ ਸਾਰ ਵੇਖੋ ਦੋਸਤੋ, ਫਾੜੀ ਵਾਲਾ ਚੱਡਾ ਲੇਵਾ, ਪੱਧਰ ਲੇਵਾ।
ਪੱਧਰ ਬਹਾਨਾ।
ਸੋ ਸੂਆ ਸੰਦੀਪ ਦੂਜਾ ਹੋਊਗਾ।
ਦੂਜਾ ਸੂਆ ਸੰਧੂ ਸਾਹਿਬ, ਪਹਿਲੇ ਸੂਏ ਦਾ ਚੌਦਾਂ ਕਿਲੋ ਦਾ ਰਿਕਾਰਡ ਰਿਹਾ ਮੈਂ ਦਾ।
ਲਓ ਜੀ, ਪਹਿਲਾਂ ਚੌਦਾਂ ਕਿਲੋ ਦੁੱਧ ਚਵਾਇਆ। ਜੋ ਪਿੱਛੋਂ ਬੈਕਗ੍ਰਾਉਂਡ ਡਿਟੇਲ ਮਿਲੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੱਟੀ ਮਗਰ ਆ ਗਈ ਆ।
ਕੱਟੀ ਮਗਰ ਆ ਜੀ, ਸਵੇਰੇ ਸਾਰੀ ਖਾਲੀ ਕਰਤੀ ਸੰਧੂ ਸਾਹਿਬ।
ਠੀਕ ਹੈ ਵੀਰੇ। ਬਾਕੀ ਤੂੰ ਤੇ ਨਿਸ਼ਾਨ ਵੇਖੋਗੇ ਤੁਸੀਂ, ਚਾਰੇ ਪੈਰ ਧੁੱਪੇ ਆ, ਠੀਕ ਹੈ ਜੀ।
ਤੇ
ਸੂ ਤੇ ਨਿਸ਼ਾਨ ਇਧਰੋਂ ਜਿਹੜਾ ਬਹਿਣੀ ਵਾਲੇ ਪਾਸਿਓਂ ਲੇਵਾ ਹਵਾਨਾ ਕਰਮਾਂ ਵਾਲੀ ਦਾ। ਤੇ ਚਵਾਈ ਸੰਦੀਪ ਫਿਰ ਕਿਵੇਂ ਨਿਕਲੀ?
ਮੈਂ ਨਾ ਪਰੇ ਗੱਲਾਂ ਸੰਧੂ ਸਾਹਿਬ ਧਾਰਾਂ ਮਾਰ ਕੇ ਵਿੱਚ ਵਿਖਾਵਾਂਗੇ, ਪਰ ਗਾਡਰੀ ਅਗੇ ਚਵਾਈ ਰੂ ਵਰਗੀ ਪੋਲੀ ਆ।
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਕੱਦ ਬਹੁਤ ਪੂਰਾ ਵੱਡਾ, ਠੀਕ ਹੈ ਜੀ। ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਪਲੀ ਸਭੀ ਪੂਰੀ ਏ। ਚਲੋ ਸੂ ਸੁਵਾ ਕੇ ਕੋਈ ਪਸ਼ੂ ਥੋੜੀ ਜਿਹੀ ਤਹਿ ਲਾਉਂਦਾ, ਪੱਟ ਫਿਰ ਵੀ ਤੁਸੀਂ ਵੇਖੋਗੇ ਵੀ ਰਾਜੀ ਫੁੱਲ ਵਜਨ ਵੱਟਾ। ਤਾਂ ਥੱਲਿਓਂ ਕਰਮਾਂ ਵਾਲੀ ਵਾਕਈ ਕਮਾਲਾਂ ਕਰੀ ਬੈਠੀ ਆ,
ਸੰਧੂ ਸਾਹਿਬ ਸਾਰੀ ਖਾਲੀ ਕੀਤੀ, ਬਾਕੀ ਮੈਂ ਵੀ ਗੱਡੀ 'ਚ ਕੱਲੀ ਆਊਗੀ, ਫੁੱਲ ਵੱਡੀ ਮੈਂ ਆ।
ਫੁੱਲ ਵੱਡੀ। ਲੈ ਵੀ
ਸੰਧੂ ਸਾਹਿਬ ਝੋਟੀ 'ਚ ਕਾਜੀ ਕੋਈ ਨਹੀਂ ਕਰੇ।
ਆ ਲਓ ਵੀ ਠੀਕ ਹੈ ਜੀ। ਸੋ ਬਹੁਤ ਘੱਟ ਟੇਢਾ ਘੱਟ ਵਿਲੱਖਣ ਕਦੀ ਕਦੀ ਪਸ਼ੂ ਦੋਸਤੋ ਇਹੋ ਜਿਹੇ ਨਿਕਲਦੇ ਆ।
ਬਾਕੀ ਟੇਢਾ ਕੱਟ ਵੀ ਆ ਵੇਖੋ ਨਾਲ ਆ,
ਵੈਸੇ ਆਪਾਂ ਚਲੋ ਕਵਰੇਜ ਆਪਾਂ ਰੋਜ਼ ਹੀ ਪਸ਼ੂਆਂ ਦੀ ਕਰਦੇ ਆ, ਪਰ ਇਹੋ ਜਿਹੇ ਟਾਵੇਂ ਟੱਲੇ ਕਿਤੇ ਨਾ ਕਿਤੇ ਪਸ਼ੂ ਨਿਕਲਦੇ ਆ।
ਬੜਾ ਘੱਟ ਮਿਲਦਾ ਸੰਧੂ ਸਾਹਿਬ ਇਹੋ ਜਿਹੇ ਜਾਨਵਰ।
niliravi ਦੇ ਚਾਹੇ ਬੂਰੀਆਂ ਮੱਝਾਂ ਦੀ ਗੱਲ ਕਰ ਲਈਏ।
ਦੋ ਗੱਲਾਂ ਸੰਧੂ ਸਾਹਿਬ ਇਹਦੇ ਵਿੱਚ ਆ ਗਈਆਂ, ਇੱਕ ਤੇ niliravi ਚ ਆ ਗਈ, ਇੱਕ ਬੂਰੀ ਚ ਆ ਗਈ, ਤੀਜੀ ਗੱਲ ਵੀ ਤਿਲਾਂ ਵਾਲੀ ਆ।
ਆ ਆ ਆ ਸਾਰੇ ਫੰਕਸ਼ਨ ਹੀ ਆ ਕਰਮਾਂ ਵਾਲੀ ਚ ਆ।
ਇੱਕ ਜਿਹੜਾ ਦੇ ਦਈਏ ਨਿਕਾ ਹੋਰ ਸਾਰੇ ਸਾਰੇ
ਜ਼ਰੂਰ ਜੀ ਜ਼ਰੂਰ। ਹਾਂ, ਕੋਈ ਨੀ ਕੋਈ ਨੀ, ਸੰਭਲ ਕੇ।
ਬੱਚੇ ਦਾ ਕਰਦੀ ਥੋੜਾ ਜਿਹਾ।
ਵੀ ਆਪਾਂ ਨੂੰ ਜੋ ਡਿਟੇਲ ਮਿਲੀ ਆ ਪਿੱਛੋਂ ਵੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਹੈ।
ਚੌਦਾਂ ਪੰਦਰਾਂ ਕਿਲੋ ਸੰਧੂ ਸਾਹਿਬ ਦੁੱਧ ਆਰਾਮ ਨਾਲ ਯਾਨੀ ਕਿ ਚੋਇਆ ਪਹਿਲੇ ਸੂਏ ਹੀ, ਦੂਜਾ ਸੂਆ ਥੋੜੀ ਝੋਟੀ ਪੱਕ ਕੇ ਲੱਗੀ ਸੀ।
ਠੀਕ ਆ ਬਈ। ਹਾਂ,
ਬਾਕੀ ਦੁੱਧ ਝੋਟੀ ਮੇਰੇ ਹਿਸਾਬ ਨਾਲ ਫੇਰ ਕੀ ਸੋਲਾਂ ਕਿਲੋ ਦੇ ਲਾਗੇ ਮੈਨੂੰ ਕੱਢੂਗੀ।
ਲਓ ਜੀ, ਅੱਖ ਉੱਖ ਬੜੀ ਪਿਆਰੀ ਆ, ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਡੋਰੇ ਪੈਂਦੇ ਜਿਵੇਂ ਗੱਲ ਕਰਦੇ ਨੇ ਵੀ ਬਿਲਕੁਲ ਚਕਰੀਆਂ ਬਣੀਆਂ ਨੇ ਬਿਲਕੁਲ। ਤੁਸੀਂ ਵੇਖੋ ਰੈੱਡ ਕੋਲੇ ਆ ਤੇ ਤਿੰਨਾਂ ਵਾਲੀ ਬੂਰੀ ਆ, ਬੜਾ ਸੋਹਣਾ ਪਿੱਠ ਪੁੜਾ ਕਰਮ ਵਾਲੀ ਨੂੰ, ਫੁੱਲ ਹੀ ਰਾਜੀ ਤੇ ਫੁੱਲ ਹੀ ਵਜਨ ਵੇਟ। ਸੋ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਜੀ ਵੀ ਹੁਣ ਸ਼ਵਾਈ ਜਿਹੜਾ ਸ਼ਾਮ ਦੀ ਬਿਲਕੁਲ ਚਵਾਈ ਦਾ ਟਾਈਮ ਆ। ਸੋ ਬਣਿਆ ਥਣਿਆ ਐਨੀਮਲ
ਸਾਰੇ ਖਾਲੀ ਕੀਤੀ ਸੰਧੂ ਸਾਹਿਬ ਕਾ ਯਾਨੀ ਕਿ ਸ਼ਾਮੀ ਸਵੇਰੇ ਮੈਂ ਤੇ ਕੱਲ ਸ਼ਾਮੀ ਡੋਕੇ ਛੱਡੇ, ਸਵੇਰੇ ਸਾਰੀ ਖਾਲੀ ਕਰਤੀ।
ਆ। ਠੀਕ ਹੈ ਬਾਈ।
ਬਾਕੀ ਬੜੀ ਜ਼ਿਆਦਾ ਚਵਾਈ ਦੀ ਹਿਸਾਬ ਲੇਵਾ ਵੇਖੋ ਕਿੱਡਾ ਸਾਫ ਆ, ਤੇ ਬਾਕੀ ਜਿੰਨੀ ਹੈਗੀ ਬਹੁਤ ਜ਼ਿਆਦਾ ਚੰਗੀ ਮਹੀਂ ਆ ਸੰਧੂ ਸਾਹਿਬ, ਝੋਟੀ ਬਹੁਤ ਹੀ ਜ਼ਿਆਦਾ ਚੰਗੀ ਆ, ਵਜਨ ਵਟਾ ਵੀ ਵੱਡਾ।
ਹਾਂ, ਬੜੀ ਖਰੀ ਹੈ ਕਿ। ਲਓ ਵੀ ਠੀਕ ਹੈ ਜੀ।
ਬੰਨ ਕੇ ਵੀਰ ਜੀ।
ਆ ਬੰਨ ਤੋਂ ਬੰਨ ਤੋਂ ਬਿਲਕੁਲ ਚੌਵੀ ਕੈਰਟ ਦੇ ਬਿਲਕੁਲ ਜਿਹੜਾ ਦੋਸਤੋ ਗੋਲਡ ਵਾਂਗੂ ਖਰੀ ਝੋਟੀ ਆ। ਬਾਕੀ ਕਰ ਲਿਓ ਮੇਰਾ ਭਰਾ ਪਹਿਲ ਕਦਮੀ, ਵੱਡੀ ਕੱਦ ਕਾਠੀ ਆ। ਸੰਦੀਪ ਕੀ ਮੁੱਲ ਆ, ਕੀ ਡਿਮਾਂਡ ਕਰਦਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਇੱਧਰ ਆ ਕੇ ਜਿਹੜਾ ਕੱਟ ਪਕਾ ਦਿਓ ਮਾੜਾ ਜਿਹਾ।
ਆ ਆ
ਮੁੱਲ ਸੰਧੂ ਸਾਹਿਬ ਡੇਢ ਨਹੀਂ ਮੰਗਣਾ, ਇੱਕ ਚਾਲੀ ਨਹੀਂ ਮੰਗਣਾ, ਇੱਕ ਪੱਚੀ ਦੀ ਮੈਂ ਦੇ ਦਈਏ ਜੀ, ਇੱਕ ਪੱਚੀ ਦੀ ਝੋਟੀ ਦੇ ਦਈਏ ਜੀ।
ਆ ਇੱਕ ਪੱਚੀ ਦੀ। ਹਾਂ, ਕਰਕੇ ਹੋਰ ਕਰਦੇ ਛੋਟ
ਵਜਨ ਵੱਟਾ ਬੜਾ ਸੰਧੂ ਸਾਹਿਬ, ਬਾਹਰੋਂ ਮੁੱਲ ਦਾ ਹੀ ਮਾਲ ਮਿਲਦਾ, ਫਿਰ ਬੂਰੀ ਤੁਹਾਨੂੰ ਪਤਾ ਮਿਲਦੀ ਘੱਟ ਹੈ, ਇਹਦੀ ਥੋੜੀ ਡਿਮਾਂਡ ਵੀ ਜ਼ਿਆਦੀ ਆ।
ਮਿਲਦੀ ਘੱਟ ਆ ਜਿਹੜੀ ਵੈਸੇ।
ਬਾਕੀ ਝੋਟੀ ਦੀ ਇੱਕ ਤੀਹ ਦੀ ਆ, ਪਰ ਆਪਾਂ ਜੇ ਭਾਣਾ ਲਈ ਤੇ ਭਾਣੇ ਦੇਣੇ।
ਆ
ਥਣ ਵੇਖੋ ਕਿੱਡਾ ਸਵਾਦੀ ਲੱਗਾ, ਚੱਡਾ ਵੇਖੋ ਕਿੱਡਾ ਸਵਾਦੀ ਲੱਗਾ, ਤੇ ਇਸ ਟਾਈਮ ਬੌੜਾ ਹੀ ਝੋਟੀ ਥੱਲੇ ਨੌ ਦਸ ਕਿਲੋ ਹੋਊਗਾ।
ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ, ਠੀਕ ਆ।
ਕੱਲ੍ਹ ਹੀ ਸੂਈ ਸੰਧੂ ਸਾਹਿਬ, ਹਾਈਟ ਵੀ ਫੁੱਲ ਵੱਡੀ ਆ।
ਇੱਕ ਇਧਰ ਦੂਜੇ ਨੰਬਰ ਤੇ ਸੰਦੀਪ ਆ ਵੈੜ ਆ ਗਈ ਆਪਣੇ ਕੋਲ।
ਵੈੜ ਆ ਗਈ ਸੰਧੂ ਸਾਹਿਬ, ਇਹਨੂੰ ਕੋਈ ਵੀ ਦਰਜਾ ਆਪਾਂ ਦੇ ਸਕਦੇ ਹਾਂ। ਥਾਰ ਪਾਰਕ 'ਚ ਵੀ ਆਉਂਦੀ ਆ, ਸਾਹੀਵਾਲ ਦਾ ਕ੍ਰਾਸ ਵੀ ਆਉਂਦਾ, ਜਰਸੀ ਦਾ ਕ੍ਰਾਸ ਵੀ ਆਉਂਦਾ।
ਆ ਦਰਜਾ ਤਾਂ ਜਿਹੜਾ ਮਰਜ਼ੀ ਦੇ ਲਾ, ਪਰ ਥਣ ਨੂੰ ਕਿਹੜਾ ਲੱਗਾ ਕਰਮ ਵਾਲੀ ਨੂੰ ਹੈ।
ਥਾਰ ਆਪਾਂ ਕੋਈ ਵੀ ਕਹਿ ਸਕਦੇ ਜੀ ਸੰਧੂ ਸਾਹਿਬ।
ਪਤਲੇ ਪੂਣੀਆਂ ਵਰਗੇ ਨਹੀਂ ਕਹਿ ਸਕਦੇ ਤੇ ਅਰਲੀਆਂ ਵਰਗੇ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ, ਆਲਰ ਕੇ ਕਹਿ ਸਕਦੇ ਆ।
ਇਹ ਹੁਣ ਫਿਰ ਆਲ ਆਲ ਏਡੀ ਮੋਟੀ ਜ਼ਰੂਰ ਹੁੰਦੀ ਆ।
ਹਾਂਜੀ, ਆਲਰ ਕੇ ਦੜ ਕਹਿ ਸਕਦੇ ਆ ਸੰਧੂ ਸਾਹਿਬ, ਆਲਰ ਆਲਰ ਕੇ ਥਣ ਲੱਗੇ ਵੈੜ ਨੂੰ।
ਹਾਂ, ਅੱਲਾ ਵਰਗੇ ਥਣ ਕਹਿ ਦੇ, ਠੀਕ ਆ ਜੀ। ਠੀਕ ਆ ਜੀ। ਆ ਮੇਰਾ ਭਰਾ ਵੇਖੋ, ਠੀਕ ਆ ਜੀ।
ਬੜੀ ਜ਼ਿਆਦਾ ਚਵਾਈ ਚੋਈ ਚੰਗੀ ਆ ਸੰਧੂ ਸਾਹਿਬ ਇਹਦੀ ਵੀ।
ਇਹ ਕਦੋਂ ਦੀ ਸੂਈ ਆਪਣੇ ਕੋਲ?
ਇਹ ਸੰਧੂ ਸਾਹਿਬ ਰਾਤੀ ਸੂਈ ਕੋਲ ਇੱਕ ਟਾਈਮ ਤੇ, ਤੇ ਕੋਈ ਬੌੜਾ ਮੈਂ ਸੱਤ ਕਿਲੋ ਰਾਤੀ ਕੱਢਿਆ, ਸੱਤ ਕਿਲੋ ਸਵੇਰੇ ਕੱਢਿਆ।
ਆ ਠੀਕ ਆ,
ਮੇਰੇ ਹਿਸਾਬ ਨਾਲ ਕੋਈ ਸੋਲਾਂ ਸਤਾਰਾਂ ਕਿਲੋ ਦੇ ਵਿੱਚ ਬੌੜੇ ਦੇ ਹੀ ਆ ਚੱਲਣ ਦੀ।
ਠੀਕ ਆ,
ਪਹਿਲੇ ਸੂਏ ਦਾ ਰਿਕਾਰਡ ਆ ਇਹਦਾ ਸੰਧੂ ਸਾਹਿਬ ਬਾਈ ਤੋਂ ਤੇਈ ਕਿਲੋ ਦਾ ਰਿਹਾ ਜੀ ਬੌੜੇ ਦਾ ਦੁੱਧ ਦਾ।
ਠੀਕ ਠੀਕ ਹੈ।
ਲਓ ਵੀ ਮਗਰ ਦੇ ਵੱਛੀ ਆ ਗਈ ਹੈ ਨਾ।
ਮਗਰ ਸੰਧੂ ਸਾਹਿਬ ਇਹਦੇ ਵੱਛੀ ਆ ਗਈ ਜੀ।
ਲਓ ਜੀ, ਮਗਰ ਵੱਛੀ ਆ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਦੂਜਾ ਸੂਆ ਇਹ ਵੈੜ ਸੂਈ ਹੈ ਤੇ ਬਾਕੀ ਜੰਪਲ ਪੂਰਾ ਵੇਖੋ, ਬੜੀ ਪਲੀ ਪਲੀਤੀ ਹੈ ਕਰਮਾਂ ਵਾਲੀ।
ਜੰਪ ਵਾਲਾ ਆ, ਵੱਡੀ ਵਹਿੜ ਆ ਪੂਰੀ, ਬਾਕੀ ਨਿੱਗਰ ਆ ਜਿੰਨੀ ਹੈਗੀ ਆ।
ਤੇ ਥੱਲਿਓਂ ਆਰਡਰ ਦੀ ਗੱਲ ਕਰ ਲਈਏ ਜਾਂ ਥਣਾਂ ਦੀ ਗੱਲ ਕਰ ਲਈਏ, ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਤਾਂ ਪੂਰਾ ਜਿਹੜਾ ਦੋਸਤੋ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਤੇ ਦੋਹਰੇ ਥਣ।
ਬਾਕੀ ਚਵਾਈ ਬੜੀ ਚਵਾਈ ਬੜੀ ਪੋਲੀ ਸੰਧੂ ਸਾਹਿਬ, ਚਵਾਈ ਬਹੁਤ ਜ਼ਿਆਦੀ ਪੋਲੀ ਲੱਗੀ ਕਰਮਾਂ ਵਾਲੀ ਨੂੰ।
ਹਾਂ ਹਾਂ, ਸੋ ਦੋਹਰਾ ਥਣ ਲੱਗਾ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰੀ। ਹਾਂ, ਥੋੜਾ ਕਾਹਲਾ ਪੈਂਦਾ ਪਸ਼ੂ ਬੱਚੇ ਦੇ ਕਰਕੇ, ਠੀਕ ਆ ਜੀ।
ਉਹ ਬੱਚੇ ਕਰਕੇ ਕਰਦੀ ਸੰਧੂ ਸਾਹਿਬ।
ਲੈ ਵੀ ਤੋੜ ਦੇ ਵੀ ਸੰਦੀਪ, ਠੀਕ ਆ ਜੀ।
ਸੰਧੂ ਸਾਹਿਬ ਨਿੱਗਰ ਆ ਪੂਰੀ, ਬਾਕੀ ਰਾਜੀ ਬਹੁਤ ਜ਼ਿਆਦੀ ਹੈ ਵੱਛੀ।
ਮਗਰ ਵੱਛੀ ਹੈ ਆ। ਬਾਕੀ ਜੇਰ ਜੂਰ ਆਪਣੇ ਫਾਰਮ ਤੇ ਪਾਈ।
ਫਾਰਮ ਤੇ ਪੂਰੀ ਪਾਈ ਆ ਜੀ, ਸਾਰੀ ਕਲਿੱਪ ਆਪਣੇ ਕੋਲ ਬਣੀ ਆ।
ਚਲੋ ਹਾਂ ਠੀਕ ਹੈ।
ਬਾਕੀ ਲੇਵਾ ਵੀ ਨਿੱਗਰਿਆ ਸੰਧੂ ਸਾਹਿਬ, ਕੋਈ ਉਹ ਨਹੀਂ ਗਾ ਯਾਨੀ ਕਿ ਢਲਕਵਾਂ ਲੇਵਾ ਵੀ ਐਵੇਂ ਵੱਜਦਾ ਉੜਦਾ ਪੱਟਾਂ 'ਚ, ਫਿਕਸ ਚੱਡਾ।
ਹੂੰ ਲਓ ਵੀ ਠੀਕ ਹੈ ਜੀ। ਸੋ ਇਹ ਥਣ, ਇਹ ਲੇਵਾ ਕਰਮ ਵਾਲੀ ਦਾ, ਤੇ ਬਾਕੀ ਢਾਂਚਾ ਤੁਸੀਂ ਦੇਖ ਹੀ ਲਿਆ, ਠੀਕ ਹੈ ਜੀ। ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ। ਲਿਆਓ ਬਈ, ਆ ਲਿਆਓ।
ਬੰਦ ਗਿਆ ਵੀਰ ਜੀ, ਬੰਦ ਮੇਰੇ ਕਿਆ।
ਸੰਦੀਪ, ਇਹਦਾ ਮੁੱਲ ਦੱਸ ਦੇ ਵੀਰ।
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ ਪਝੱਤਰ ਹਜ਼ਾਰ ਰੁਪਇਆ, ਬਹੱਤਰ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ ਜੀ, ਬਹੱਤਰ ਦੀ ਦੇਵਾਂਗੇ।
ਆ ਬਹੱਤਰ ਦੀ ਕੋਈ ਕਸਰ ਕੀ ਕੱਢ ਦੇ ਵਿੱਚੋਂ।
ਦੋ ਹਜ਼ਾਰ ਛੋੜ ਕਰ ਦਾਂਗੇ, ਸੱਤਰ ਦੀ ਦੇ ਦਾਂਗੇ ਜੱਸ ਨੂੰ ਜੀ।
ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਸੰਧੂ ਸਾਹਿਬ, ਸੌ ਰੁਪਇਆ ਛੋੜ ਹੀ ਹੋਈ ਜੀ।
ਲਓ ਵੀ ਸੱਤਰ ਹਜ਼ਾਰ ਦੀ ਆ। ਬਾਕੀ ਨਾਰਮਲ ਦਰਮਿਆਨੀ ਭਲੂਣ ਭਲਾਣ ਹੈਗੀ ਆ, ਠੀਕ ਆ ਜੀ।
ਅਜੇ ਭਾਰਾ ਭਰਾ ਕਰਕੇ ਥੋੜਾ ਥਣ ਤਾਂ ਭਾਰਾ ਜਾਪਦਾ ਵਾ, ਥਣ ਐਨ ਕਾਗਜ਼ੀ ਨਿੰਬੂ ਵਰਗਾ ਹੋਣਾ।
ਹਾਂ
ਚਵਾਈ ਐਡੀ ਪੋਲੀ, ਗੱਲ ਹੀ ਛੱਡ ਦੋ।
ਬਿਲਕੁਲ ਬਿਲਕੁਲ ਠੀਕ ਆ ਬਈ।
ਹਾਂਜੀ,
ਲੈ ਵੀ ਸੰਦੀਪ, ਅੱਗੇ ਤੀਜੇ ਨੰਬਰ ਤੇ ਆ ਵੈੜ ਪੇਸ਼ ਕਰ ਮੇਰਾ ਭਰਾ ਆ।
ਇਹ ਸੰਧੂ ਸਾਹਿਬ ਪਹਿਲਾ ਸੂਆ ਆ ਗਈ ਵੱਛੀ।
ਪਹਿਲਣ ਕਦੋਂ ਦੀ ਸੂਈ ਵੀਰੇ?
ਇਹ ਸੂਈ ਨੂੰ ਪਰਸੋਂ ਦੀ ਸੂਈ ਆ, ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਬੌਲੀ ਆਈ ਇਹਦੇ ਥੱਲੇ, ਮਗਰ ਬੱਚਾ ਆ ਗਿਆ ਜੀ।
ਮਗਰ ਬੱਚਾ ਆ ਗਿਆ। ਲਓ ਵੀ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ, ਮਗਰ ਬੱਚਾ ਤੇ ਪਰਸੋਂ ਦੀ ਸੂਈ ਹੈ।
ਹਾਂ, ਅਮਰੀਕਾ ਤੋਰੀ ਮੜੀ ਜੀ, ਤੁਸੀਂ ਤੋਰ ਦੇ।
ਬੋਲਾ ਕਿੰਨਾ? ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਕਿਲੋ ਬੋਲਾ ਹਾਜ਼ਰ ਆ, ਠੀਕ ਆ ਜੀ।
ਸਤਾਰਾਂ ਅਠਾਰਾਂ ਕਿਲੋ ਹਾਜ਼ਰ ਹੈ ਜੀ। ਆਹ ਬੱਚਾ ਲੱਗ ਗਿਆ ਕਰਕੇ ਥੋੜੀ ਜਿਹੀ ਪਸਮਾਈ ਵੱਛੀ, ਉਹ ਤਰ੍ਹਾਂ ਕੋਈ ਚੱਕਰ ਨਹੀਂ।
ਹਾਂ, ਸੋ ਬਾਕੀ ਲੇਵੇ ਦੀ ਬੜੀ ਵਧੀਆ ਹਨ, ਨਾੜੂ ਨਾਲ ਆ।
ਹਾਂ ਵੇਖੋ ਨਾੜੂ ਨਾਲ ਦੀ ਗਿੱਲਾ, ਆਹ ਵੇਖੋ ਗਿੱਲਾ, ਬਿਲਕੁਲ ਗਿੱਲਾ ਨਾੜੂ ਨਾਲ, ਐ ਖੋਲਾਂ ਨਹੀਂ ਨਾਲ ਕਰ।
ਹਾਂ, ਸੋ ਬੱਚੇ ਦੇ ਨਾਲ ਨਾੜੂ ਆ। ਤੀਜਾ ਕੁ ਦਿਨ ਅੱਜ, ਠੀਕ ਆ ਜੀ। ਸੋ ਤਕਰੀਬਨ ਬੋਲੇ ਬੋਲੇ ਦੇ ਉੱਤੇ ਤੁਰੋਂ ਚੱਲਣ ਡਈ ਹੈ ਜੇ।
ਹਾਂਜੀ ਹਾਂਜੀ, ਦੁੱਧ ਸੰਧੂ ਸਾਹਿਬ ਵੱਛੀ ਬਾਈ ਤੇਈ ਕਿਲੋ ਪਾ ਦੂਗੀ ਪਹਿਲੇ ਸੂਏ।
ਤੇ ਥਣ ਵੇਖੋ, ਆਹ ਚੌਰਸ ਲੇਵਾ, ਠੀਕ ਆ ਜੀ। ਸੋ ਪਲੀ ਸਭੀ ਇਹਦੇ ਵੱਲੋਂ ਵੀ ਕਰਮ ਵਾਲੀ ਦਾ ਕੋਈ ਸ਼ੱਕ ਨਹੀਂਗਾ।
ਮੈਂ ਨਾ ਸੰਧੂ ਸਾਹਿਬ ਨਿੱਗਰ ਲੇਵਾ, ਨਿੱਗਰ ਲੇਵਾ ਬਿਲਕੁਲ ਵੱਟੇ ਵਰਗਾ, ਇਹ ਜਾਂਦੀ ਕਿ ਲੰਮਾ
ਸੋ ਪਲੀ ਸਭੀ ਇਹ ਵੀ ਪੂਰੀ ਹੈ। ਸੋ ਸਤਾਰਾਂ ਅਠਾਰਾਂ ਸਤਾਰਾਂ ਕਿਲੋ ਇਹਦੇ ਥੱਲੇ ਇਸ ਵਕਤ ਬੋਲਾ ਹੈ, ਠੀਕ ਆ ਜੀ, ਤੀਜੇ ਦਿਨ ਦੀ ਸੂਈ ਦੇ ਥੱਲੇ। ਤੇ ਬਾਕੀ ਫੁੱਲ ਵਜਨ weight ਤੇ ਪੂਰਾ ਮੁੱਠੀ ਮੁੱਠੀ ਥਣ।
ਪੀੜੀ ਦੇ ਪਾਰ ਨੂੰ ਸੰਧੂ ਸਾਹਿਬ ਕੱਲਾ ਕੱਲਾ ਥਣ ਲੱਗਾ ਵੈੜ ਦਾ, ਤੇ ਚਵਾਈ ਐਡੀ ਗਾਡਰ ਲੱਗੀ ਵੀ ਮੈਂ ਗੱਲ ਦੱਸ ਨਹੀਂ ਸਕਦਾ ਤੁਹਾਨੂੰ।
ਆਹ ਬਿਲਕੁਲ ਬਿਲਕੁਲ,
ਸੰਧੂ ਸਾਹਿਬ ਨਾ ਤੇ ਚੋਣ ਡੰਗਰ ਮਾੜਾ ਲੈਣਾ ਆਪਾਂ ਤੇ ਨਾ ਹੀ ਮਾੜਾ ਭੈਣ ਭਰਾਵਾਂ ਨੂੰ ਦੇਣਾ।
ਹਾਂ
ਫਿਕਸ ਚੱਡਾ ਲੱਗਾ ਬਿਲਕੁਲ। ਬੰਦ ਗਿਆ ਵੀਰ ਜੀ।
ਨਹੀਂ ਚੰਗੀ, ਬਹੁਤ ਵਧੀਆ, ਪੂਰਾ ਟਿਕਾਣੇ ਵਾਲਾ ਦੋਸਤੋ ਲੇਵਾ ਚੱਡਾ ਤੇ ਹੈ ਠੰਡੀ ਧੀਰੀ ਆ, ਠੀਕ ਆ ਜੀ।
ਮੈਂ ਨਾ ਠੰਡੀ ਧੀਰੀ ਆ ਬਿਲਕੁਲ, ਇਸ ਤਰ੍ਹਾਂ ਭਾਵੇਂ ਹੱਥ ਫੇਰੀ ਜਾਓ,
ਹੈ ਸੀਲ ਸਾਊ ਕਰਮਾਂ ਵਾਲੀ, ਠੀਕ ਆ। ਕੋਈ ਭਰਾ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਮੰਗਾ ਪਾਓ ਚਾਹੇ ਨਾ ਪਾਓ, ਸੰਧੂ ਸਾਹਿਬ ਏਡੀ ਖਰੀ ਵੱਛੀ।
ਹਾਂ ਚੰਗੀ ਆ।
ਲੇਵਾ ਵੇਖੋ ਕਿੱਥੇ ਲਈ ਜਾਂਦੀ। ਬੰਦੇ ਬੰਦੇ ਅਮਰੀਕਾ, ਬੰਦੇ ਬੰਦੇ।
ਮੈਨੂੰ ਫੜਾਰ ਕਰਨਾ ਇਹਨਾਂ।
ਸੰਦੀਪ, ਕੀ ਮੁੱਲ ਬੜੀ ਬਈ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆ ਪਝੱਤਰ ਹਜ਼ਾਰ ਰੁਪਈਆ,
ਦੇ ਦਈਏ ਹਾਂ ਨਾਲ ਹੀ ਗੱਲ ਸੱਤਰ ਦੀ, ਮਾਰ ਦਈਏ ਛਾਲ ਵਿੱਚੋਂ ਅਠਾਹਠ ਦੀ ਦੇ ਦਈਏ।
ਸੱਤਰ ਦੀ ਜਾਣ ਦੀਏ, ਦੋ ਹਜ਼ਾਰ ਡਾ ਦਈਏ, ਦੇ ਦਈਏ ਮੈਂ ਦੇਣਾ ਅਠਾਹਠ ਦੀ, ਹੱਕ ਵੀ ਬਣਦਾ ਸੰਧੂ ਸਾਹਿਬ ਵੇਖ ਲਓ।
ਕਰਨੀ ਆ ਕਰਦੇ ਰਿਆਇਤ ਕਿਸੇ ਭੈਣ ਭਰਾ ਦੀ, ਆਪਣੇ ਵੀਰ ਨੇ ਸਾਰੇ ਸੱਜਣ ਆ।
ਛਿਆਹਠ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ।
ਛਿਆਹਠ ਹਜ਼ਾਰ ਦੀ
ਸੰਧੂ ਸਾਹਿਬ ਵੇਖੋ ਆਪਾਂ ਪਤਾ ਕੀ ਚੱਕਰ ਆ, ਆਪਾਂ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਉਣੇ, ਜਦ ਆਪਣਾ ਭਾਜ ਮਾਲ ਹੁੰਦਾ ਤੇ ਉੱਡਦਾ ਹੀ ਜਾਂਦਾ।
ਬਸ ਬਸ। ਲਓ ਜੀ ਛਿਆਹਠ ਹਜ਼ਾਰ ਦੀ
ਛਿਆਹਠ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ। ਬਾਕੀ ਵੱਡੀ ਵੈੜ ਜੇ ਨਿੱਗਰ ਬੜੀ ਜੇ।
ਆ, ਕੋਈ ਕਸਰ ਹੀ ਕੋਈ ਨਹੀਂ ਪਾਲੀ ਸੰਭੀ ਵਾਲੇ ਪਾਸਿਓਂ।
ਹਾਂਜੀ ਇਹ ਸੰਧੂ ਸਾਹਿਬ ਇਹਦੇ ਆਪਾਂ ਰੇਟ ਉਦੋਂ ਵੀ ਚਲੋ ਪਾਇਆ, ਕੱਲ ਵੀਡੀਓ 'ਚ ਪਾਈ, ਇਹ ਕਿਸੇ ਨੇ ਹਜ਼ਾਰ ਰੁਪਈਆ ਆਪਾਂ ਨੂੰ ਸਾਈ ਵੀ ਦਿੱਤੀ। ਚਲੋ ਸੰਧੂ ਸਾਹਿਬ ਸੌਦਾ ਹੋ ਗਿਆ ਸੀ, ਤੇ ਚਲੋ ਸੌ ਗੱਲਾਂ ਹੁੰਦੀਆਂ ਵਾ ਕਿਸੇ ਵੇਲੇ, ਜਾਣੀ ਕਿ ਉਹਨਾਂ ਤੋਂ ਆਇਆ ਨਹੀਂ ਗਿਆ ਜਾਂ ਕਿਸ ਤਰ੍ਹਾਂ ਵਾ ਗਿੱਲੋ ਕੁਝ ਗੱਲੋਂ ਆਪਾਂ ਉਹਨਾਂ ਦੀ ਸਾਈ ਤੇ ਮੁੜ ਕੇ ਟਿਕੇ ਰਹੇ, ਚਲੋ ਉਹ ਆਏ ਨੀ ਗੇ ਤੇ ਉਹਦਾ ਕਰਕੇ ਆਪਾਂ ਦੂਜੀ ਵੀਡੀਓ ਫਿਰ ਪੇਸ਼ ਕਰਤੀ।
ਇਹ ਤੁਸੀਂ ਤਾਂ ਵੀ ਚਲੋ ਸੌਦਾ ਸੌਦਾ ਹੋ ਗਿਆ। ਹਾਂ
ਆਹ ਗੱਲ ਹੋ ਗਈ ਹਨਾ।
ਚਲੋ ਕੋਈ ਗੱਲ ਨਹੀਂ। ਲੈ ਵੀ ਮਗਰ ਦੇ ਬੱਚਾ ਸੀ, ਦੁੱਧ ਇਹਦੇ ਥੱਲੇ ਬਾਰਾਂ ਕਿ ਕਿੰਨਾ ਸੀ?
ਹਾਂਜੀ ਹਾਂਜੀ ਵੱਛੀ ਆ ਮਗਰ ਸੰਧੂ ਸਾਹਿਬ ਦੁੱਧ ਨਹੀਂ ਹੁਣ ਤੇ ਦੁੱਧ ਜ਼ਿਆਦਾ, ਹੁਣ ਤੇ ਤੇਰਾਂ ਚੌਦਾਂ ਕਿਲੋ ਬੋਲਾ।
ਮਗਰ ਵੱਛੀ ਆ, ਤੇਰਾਂ ਚੌਦਾਂ ਕਿਲੋ ਮਗਰ ਵੱਛੀ। ਵੇਖੋ ਜੀ ਵੱਛੀ ਬੜੀ ਪਿਆਰੀ ਆ, ਲਾਲ ਰੰਗ ਦੇ ਵਿੱਚ ਤੇ ਸੂਬਿਆਂ ਦੇ ਵਿੱਚ ਕਿਵੇਂ ਵੈੜ ਸੂਬਾ ਦੂਜਾ ਤੇ ਤੇਰਾਂ ਕਿਲੋ।
ਹਾਂ ਹਾਂਜੀ ਹਾਂਜੀ ਥੋੜੀ ਮੁੜ ਕੇ ਸੁਬਾ ਦੂਜਾ ਹੀ ਆ ਸੰਧੂ ਸਾਹਿਬ ਵੱਛੀ ਦਾ। ਬਾਕੀ ਆ ਵੇਖ ਲਓ ਭਲ ਭੁਲ ਵੀ ਚੱਗੀ ਆ, ਇਸ ਟਾਈਮ ਤੇਰਾਂ ਕਿਲੋ ਦੁੱਧ ਹਾਜ਼ਰ ਹੋਊਗਾ। ਭਲ ਭੁਲ ਵੀ ਚੋਗੀ ਜੇ ਉਦੋਂ ਭਲ ਹੈਗੀ ਮਾੜੀ ਜੀ, ਭਲ ਭੁਲ ਵੀ ਚੱਗੀ।
ਹੂੰ
ਲੇਵਾ ਵੇਖੋ ਕਿੱਥੇ ਲਈ ਫਿਰਦੀ ਕਰਮਾਂ ਵਾਲੀ,
ਲਓ ਜੀ ਤੇਰਾਂ ਕਿਲੋ ਦੁੱਧ ਇਸ ਵਕਤ।
ਕੱਲਾ ਕੱਲਾ ਥਣ ਲੱਗਾ, ਵੇਖੋ ਕਿੱਥੇ ਲੇਵਾ ਲਈ ਫਿਰਦੀ ਕਰਮਾਂ ਵਾਲੀ। ਚਲੋ ਚਵਾਈ ਦਾ ਵੀ ਟਾਈਮ ਹੋ ਗਿਆ ਨਾ, ਯਾਨੀ ਕਿ ਪੂਰਾ ਪੰਜ ਵਜੇ ਸਵੇਰੇ ਸੰਧੂ ਸਾਹਿਬ ਚੋਈਆਂ।
ਹਾਂ
ਚਲੋ ਹੁਣ ਤੇ ਟਾਈਮ ਪੰਜ ਸਾਢੇ ਪੰਜ ਦਾ ਹੋ ਗਿਆ ਨਾ ਮੇਰੇ ਖਿਆਲ।
ਟਾਈਮ ਤੋਂ ਟਾਈਮ ਹੋਇਆ ਹੋਇਆ ਪਿਆ ਹੁਣ ਵੀ ਤਕਰੀਬਨ।
ਹਾਂਜੀ ਹਾਂਜੀ
ਲਓ ਜੀ ਟਾਈਮ ਤੋਂ ਟਾਈਮ ਹੋਇਆ ਖਲੋਤਾ, ਠੀਕ ਆ।
ਦੁੱਧ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਵੈੜ ਪਾ ਦੂਗੀ, ਜੇ ਚਲੋ ਚਾਰ ਦਿਨ ਆਪਾਂ ਸਾਂਭ ਲਈ ਤੇ ਅਠਾਰਾਂ ਕਿਲੋ ਹੀ ਚਵਾ ਦਾਂਗੇ।
ਆ ਗਾਗਰ ਹੀ ਹੈ ਕਿ ਥੱਲਿਓਂ।
ਮੈਂ ਨਾ ਸੰਧੂ ਸਾਹਿਬ ਪਟਾਕਾ ਪਾਈ ਫਿਰਦੀ ਕਰਮਾਂ ਵਾਲੀ ਥੱਲੇ ਤੇ
ਆਹ ਵੇਖੋ ਜੀ, ਠੀਕ ਆ ਜੀ। ਤੋਰਾ ਤਾਰਾ ਵੇਖੋ ਜਿਵੇਂ ਸ਼ਹਿਰੂ ਖਾਣਾ ਦਾ ਵੀ ਤੋਰ ਬੜੀ ਹੈ ਮਸਤ ਮਸਤ, ਚਾਲ ਬੜੀ ਹੈ ਮਸਤ ਮਸਤ।
ਭਲਵਾਨਾਂ ਵਾਲਾ ਤੇਰਾ ਛਾਲ ਬੜੀ ਹੈ ਮਸਤ ਮਸਤ। ਥਾਣ ਵੇਖੋ ਕਿੱਡਾ ਚੰਗਾ ਲੱਗਾ ਸੰਧੂ ਸਾਹਿਬ।
ਵਾਹ ਜੀ ਵਾਹ, ਚਾਲ ਬੜੀ ਹੈ ਮਸਤ ਮਸਤ, ਠੀਕ ਹੈ ਜੀ। ਆਹ ਵੇਖੋ।
ਬਾਕੀ ਲੇਵਾ ਬੜਾ ਟਿਕਾਣੇ ਆ।
ਸੋ ਬਾਕੀ ਥਣ ਬਹੁਤ ਵਧੀਆ ਆ, ਮਾਸਾ ਭਾਲਣੀ ਜੀ ਆ।
ਵੇਲੇ ਉਧਰ ਮਾੜੀ ਜੀ ਭਾਲ ਹੈਗੀ, ਅੱਜ ਭਾਲ ਮਾਸਾ ਨਹੀਂ ਜੇ, ਐ ਚਨੂਗਰਾ ਥਾਣ ਲੇਵਾ ਕਰੀ ਫਿਰਦੀ ਕਿ ਨਹੀਂ ਪੂਰਾ
ਲਓ ਜੀ, ਠੀਕ ਹੈ ਜੀ। ਥਣ ਵਾਲੇ ਪਾਸੇ ਕੋਈ ਵੀ ਕਿਸੇ ਫੈਰ ਦਾ ਥਣ ਨਹੀਂ ਛੋਟਾ ਹੈਗਾ, ਮੁੱਠੀ ਮੁੱਠੀ ਥਣ ਆ। ਚਵਾਈ ਦੇ ਵਿੱਚ ਨਹੀਂ ਕੋਈ ਦਿੱਕਤ ਆਉਂਦੀ ਕਿਸੇ ਭਰਾ ਨੂੰ ਵੀ, ਪੋਟਿਆਂ ਨਾਲ ਚਵਾਈ ਨਹੀਂ ਕੋਈ ਕਰ ਸਕਦਾ ਹੈਗਾ, ਪੂਰਾ ਮੁੱਠੀ ਥਣ ਲੱਗਾ। ਬੱਚੀ ਮਗਰ ਆ, ਚਲੋ ਕੋਈ ਉਹ ਵੀ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ। ਤੇ ਕ੍ਰੋਸ ਹਾਈਟ ਇਹਦੀ ਮੀਡੀਅਮ ਆ, ਛੋਟੀ ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਸੌਦਾ ਕਰਿਓ।
ਬੰਦੇ ਮੁੜ ਕੇ ਬੰਦੇ। ਹਾਈਟ ਜ਼ਰੂਰ ਮੀਡੀਅਮ ਹੈ, ਪਰ ਸੰਧੂ ਸਾਹਿਬ ਜਗਾਟਾ ਨਹੀਂ ਤੁਸੀਂ ਮੀਡੀਅਮ ਕਹਿ ਸਕਦੇ।
ਆ ਚਗਾਠਾ ਚੌੜਾ
ਜਗਾਟਾ ਜਗਾਟਾ ਵੇਖੋ ਕਿੱਡਾ ਲੱਗਾ, ਜਗਾਟੇ ਨੂੰ ਤੁਸੀਂ ਮੀਡੀਅਮ ਨਹੀਂ ਕਹਿ ਸਕਦੇ।
ਜਾਂ ਲਵ ਜਗਾੜ ਦਾ ਜਗਾੜ ਇਹਨੂੰ ਲੱਗਾ ਹੈ ਵੀ ਹੋਰ ਕਿਸੇ ਵੈਰ ਨੂੰ ਇਹ ਵੀ ਆਂਦੀ ਵੀ ਲੱਗਾ ਹੀ ਨਹੀਂ ਕਿਤੇ।
ਹਾਂਜੀ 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 ਹਾਂਜੀ
ਇਹ ਸੰਦੀਪ ਦੱਸ ਕੀ ਕਰੀਏ ਇਹਦਾ ਮਾਨਤਾਨ?
ਜੈਸ ਨਾ ਜੀ ਮੁੱਲ ਪੰਜਾਹ ਹਜ਼ਾਰ ਦੇਣੀ ਪੰਤਾਲੀ ਦੀ ਆ।
ਹਾਂਜੀ ਵੀਰੇ ਪੰਤਾਲੀ ਦੀ
ਜੈਸ ਨੂੰ ਜਿੰਨਾ ਦੁੱਧ ਵੱਧੇਗੀ ਉਹਨਾਂ ਰੇਟ ਵਧਾਈ ਜਾਣਾ ਦਾ।
ਆ ਆਏ ਚੱਕੀ ਜਰਾ।
ਆਏ ਵੀਡੀਓ ਜੀ ਐ ਚੁੱਕੀ ਜਾਣਾ ਚੁੱਕੀ ਜਾਣਾ।
ਵਾਹ ਜੀ ਵਾਹ, ਪੰਤਾਲੀ ਦੀ ਹੈ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਜੈਸ ਨੂੰ ਪੰਤਾਲੀ ਦੀ ਦੇ ਦਾਂਗੇ।
ਇਹ ਕਿਤੇ ਐਫ ਡੀ ਨਾ ਸਾਬਤ ਹੋਵੇ ਕਿਤੇ, ਮੰਨ ਲਾ ਵੀ ਹੋਰ ਦੋ ਚੌ ਨੂੰ ਸੋਲਾਂ ਕਰਦੇ ਤੇ ਬਾਅਦ ਜਾ ਕੇ ਬਵੰਜਾ ਦੀ ਦੇਣੀ ਹੈ।
ਫੇਰ ਥੋੜਾ ਬੜਾ ਹੋਰ ਫਰਕ ਪੈ ਜਾਊਗਾ।
ਹੈ
ਵੈੜ ਬਹੁਤ ਕਰੀਏ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੇ ਤਾਂ ਕਰਦਾ ਮਾਨਤਾ ਸੰਧੂ ਸਾਹਿਬ।
ਹਾਂ ਲਓ ਵੀ ਪੰਤਾਲੀ ਚੋਂ ਛੋੜ ਛੱਪੇ ਹੋਊਗੇ ਹੋਣਗੇ, ਮਾਨਤਾਨ ਹੋਊਗਾ, ਠੀਕ ਹੈ ਜੀ। ਕਰਿਓ ਮੇਰਾ ਵੀਰ ਸੰਪਰਕ। ਮੁੱਠੀ ਮੁੱਠੀ ਥਣ ਆ, ਬੜਾ ਸਵਾਦੀ ਥਾਣਾ।
ਮੇਰੇ ਕੇ ਆ ਵੀ ਖੋਲੀ ਵੈੜ,
ਮਗਰ ਵੱਛੀ ਉਹਦੇ, ਇਹਦੇ ਮਗਰ ਬੱਛਾ।
ਇਹਦੇ ਮਗਰ ਬੱਚਾ ਆ ਗਿਆ ਸੰਧੂ ਸਾਹਿਬ, ਇਹ ਵੀ ਤਾਜੀ ਸੂਈ, ਤੀਜਾ ਦਿਨ ਆ ਸੂਈ ਨੂੰ, ਚੌਥਾ ਨੂੰ।
ਤੀਜਾ ਦੇ ਨਾ ਬਿਸਕੁਟ ਜਿਹਾ ਰੰਗ ਆ ਤੇ ਬਾਕੀ ਬੱਚਾ ਮਗਰ।
ਚੌਦਾਂ ਪੰਦਰਾਂ ਕਿਲੋ ਆਈਟਮ ਬੋਲਾ ਹਾਜ਼ਰ ਜੀ। ਲਿਆ ਵੇਖੋ, ਪੰਡਾ ਹੀ ਪਾਈ ਫਿਰਦੀ ਕਰਮ ਵਾਲੀ।
ਚੌਦਾਂ ਚੌਦਾਂ ਜਾਂ ਪੰਦਰਾਂ ਵੀਰ ਸੰਦੀਪ, ਚੌਦਾਂ ਪੰਦਰਾਂ, ਚੌਦਾਂ ਮੰਨ ਲਓ, ਠੀਕ ਹੈ ਜੀ।
ਹਾਜ਼ਰ ਹਾਜ਼ਰ, ਚੌਦਾਂ ਹੀ ਮੰਨ ਲਓ, ਚੌਦਾਂ ਹੀ ਮੰਨ ਕੇ ਚੱਲੋ। ਚਵਾਈ ਬੜੀ, ਅਮਰੀਕੇ ਨੂੰ ਪੁੱਛਿਆ ਅਮਰੀਕਾ ਚਵਾਈ ਕਿਸ ਤਰ੍ਹਾਂ?
ਬਾਕੀ ਵੇਖੋ, ਹਾਂ
ਲਓ ਮੈਂ ਨਾ ਪਰੇ ਗੱਲਾਂ ਹੋਈਆਂ ਹਰਦੀਆਂ ਦੇ।
ਗਾਡਰ
ਇਹ ਅਮਰੀਕਾ ਦਾ ਮੈਂ ਚੁਣੀ ਆ,
ਗਾਡਰ ਗਾਡਰ ਕਿਹੜੀ ਕੰਪਨੀ ਦਾ? ਟਾਟਾ ਦਾ ਫਿਰ ਉਹੀ ਪੁਰਾਣੇ। ਲੈ ਵੀ ਟਾਟਾ ਦੇ ਗਾਡਰ ਆ।
ਸਾਡੇ ਬੰਦੇ ਲੜ ਪੈਂਦੇ, ਅਮਰੀਕਾ ਦਾ ਮੈਂ ਚੁਣੀ ਆ, ਦੂਜਾ ਦਿਲਸ਼ਾਨ ਦਾ ਮੈਂ ਚੁਣੀ ਆ।
ਹਾਂ ਅੱਛਾ ਦਿਲਸ਼ਾਨ, ਵਾਹ ਜੀ ਵਾਹ।
ਹਾਂ, ਇੱਕ ਬੰਦਾ ਸਾਡਾ ਰਾਮੂ ਦਾ ਮੈਂ ਚੁਣੀ ਆ।
ਹਾਂ ਵੀ ਟੁੱਟ ਟੁੱਟ ਪੈਂਦੇ ਹੈਗੇ,
ਇਹ ਤਿੰਨੇ ਜਾਣੇ ਇਹਨੂੰ ਟੁੱਟ ਪੈਂਦੇ। ਵੇਖੋ ਕਲਮ ਲੱਗਾ ਕੱਲਾ ਕੱਲਾ ਸੰਧੂ ਸਾਹਿਬ ਥਣ ਲੱਗਾ।
ਵਾਹ ਜੀ ਵਾਹ।
ਬਾਕੀ ਲੇਵਾ ਸੰਧੂ ਸਾਹਿਬ ਪੰਡਾਂ ਦੀਆਂ ਪੰਡਾਂ ਪਾਈ ਫਿਰਦੀ ਨੀ ਵੱਛੀ।
ਬਾਕੀ ਸਫਾਈ ਵਾਲਾ ਲੇਵਾ, ਕੋਈ ਉਹ ਗੱਲ ਨਹੀਂ ਇੱਥੇ ਆਣ ਕੇ ਵੀਰ ਕੋਈ ਕਹਿ ਸਕਦਾ ਵੀ, ਠੀਕ ਹੈ ਜੀ, ਕੋਈ ਬੇਢੰਗਾ ਲੇਵਾ ਨਹੀਂ, ਕੋਈ ਇਹ ਨਹੀਂ ਕਿ ਕਮਲਾ ਲੇਵਾ ਨਹੀਂ ਗਾ, ਬਿਲਕੁਲ ਫਿਕਸ ਨਿੱਗਰ ਚੱਡੇ ਦੀ ਆ।
ਸੰਧੂ ਸਾਹਿਬ ਕਮੀ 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 ਪੇਸ਼ੀ ਕੋਈ ਨਹੀਂ ਵੱਛੀ ਜੀ। ਹਾਂਜੀ, ਨਿੱਗਰ ਲੇਵਾ ਸੰਧੂ ਸਾਹਿਬ, ਇਹ ਨਹੀਂ ਮੈਂ ਐ ਵੱਜਦਾ ਫਿਰਦਾ ਵਾ।
ਹਾਂ ਸੋ ਕ੍ਰੋਸ ਅੰਗ ਦੇ ਵਿੱਚ ਆ ਕਰਮਾਂ ਵਾਲੀ, ਬਾਕੀ ਜਿਹੋ ਜਿਹੀ ਰੁੱਤ ਉਹੋ ਜਿਹੀ ਵਿੱਚ ਕਾਮਯਾਬ ਆ, ਗਰਮੀ ਹੋਵੇ ਸਰਦੀ ਹੋਵੇ, ਠੀਕ ਆ।
ਹਾਰ ਸਿਆਲ ਜੀ ਕਾਮਯਾਬ। ਬਾਕੀ ਲੇਵਾ ਬੜਾ ਸਵਾਦੀ ਲੱਗਾ ਸੰਧੂ ਸਾਹਿਬ, ਨਿੱਗਰ ਲੇਵਾ ਬਿਲਕੁਲ, ਥਣ ਵੀ ਕੱਲਾ ਕੱਲਾ ਲੱਗਾ।
ਕੋਈ ਨਾ ਜੀ, ਆਹ ਦੇਖੋ,
ਥਣ ਦੀ ਕੁਆਲਿਟੀ ਵਿਖਾਓ ਸੰਧੂ ਸਾਹਿਬ, ਪੀੜੀ ਤੇ ਪਾਵੇ ਵਾਂਗੂ ਲੱਗੇ ਕੱਲੇ ਕੱਲੇ।
ਠੀਕ ਆ। ਲੈ ਵੀ ਬੋਲ ਵੀ ਸੰਦੀਪ, ਕਿੰਨੇ ਦੀ ਦੇਣੀ ਫਿਰ?
ਸੰਧੂ ਸਾਹਿਬ ਮੁੱਲ ਦਾ ਸੱਠ ਹਜ਼ਾਰ ਰੁਪਇਆ, ਦੇ ਲੈ ਸਤਵੰਜਾ ਹਜ਼ਾਰ ਦਾ।
ਹਾਂ ਸਤਵੰਜਾ ਦੀ,
ਜੈਸਨ ਹੋਈ
ਕੋਈ ਮਾਨੇ ਤਾਨੇ?
ਦੋ ਹਜ਼ਾਰ ਮਾਨ ਪਚਵੰਜਾ ਦੀ ਜਾਣ ਦੋ।
ਪਚਵੰਜਾ ਦੀ,
ਜੈਸਨ ਹੋਈ ਹੈਗੀ ਕਸਰ ਅਜੇ ਵੀ ਜਾਪਦੀ ਕੋਈ।
ਬਵੰਜਾ ਦੀ ਕਰਦੇ।
ਮੈਂ ਨਾ ਨਾ ਕਰੀਏ, ਰਲ ਮਿਲ ਕੇ ਜੇ ਕਰ ਲਈਏ ਤਰਵੰਜਾ ਦੀ ਕਰ ਲਓ।
ਹੈਂ ਰਲਣਾ ਮਿਲਣਾ ਕਿਹਦੇ ਨਾਲ ਹੀ, ਰਲ ਮਿਲ ਕੇ ਨਹੀਂ, ਤਰਵੰਜਾ ਕੀ ਜ਼ਿਆਦਾ ਕੋਈ ਫਰਕ ਨਹੀਂ ਰਹਿ ਗਿਆ ਕੋਈ।
ਚਲੋ ਸੰਧੂ ਸਾਹਿਬ ਜਾਣ ਦੋ ਤੁਸੀਂ ਤੁਸੀਂ ਜਦੋਂ ਆਖਿਆ ਨੀ ਕਦੀ ਪਹਿਲੀ ਪਹਿਲੀ ਵਾਰੀ ਤੁਸੀਂ ਆਖਿਆ ਮੈਂ ਮਾਰਤੀ ਜੀ ਥਾਪੀ ਨਾਲ ਹੀ, ਜਾਣ ਦੋ ਬਵੰਜਾ ਦੀ।
ਹਾਂ ਲਓ ਜੀ ਬਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ ਉੱਠਦੀ ਰਹੂਗੀ, ਠੀਕ ਆ ਜੀ। ਕੋਈ ਭਰਾ ਯਾਦ ਕਰੂਗਾ, ਵੱਛੀ ਚੰਗੀ ਆ। ਇੱਧਰ ਇੱਕ ਮੈਂ ਆ ਗਈ ਹੈ, ਵੱਡੀ ਕੱਦ ਕਾਠੀ ਹੈ ਕਿ
ਤੀਜਾ ਸੂਆ ਮੈਂ ਜਾਂ ਸੰਧੂ ਸਾਹਿਬ, ਵਜਨ ਵੱਡਾ ਪੂਰਾ ਵੱਡਾ ਜੇ, ਕਾਲੀ ਮੋਹਰਾ ਦੀ ਮੈਂ ਆ।
ਆ।
ਚਲੋ ਬੰਦੇ ਦੇ ਆਂਦੇ ਅਸੀਂ ਉਧਰੋਂ ਲਿਆਂਦੀ ਸੀ, ਤੇ ਹੁਣ ਮਾਰ ਜਾਂਦਾ ਵੀ ਉਧਰ ਦੀ ਕਿ ਇੱਧਰ ਦੀ ਆ।
ਹੂੰ
ਚਲੋ ਆਪਾਂ ਨੂੰ ਵੀ ਦੁੱਧ ਹੀ ਚਾਹੀਦਾ। ਦੁੱਧ ਸੰਧੂ ਸਾਹਿਬ ਪੰਦਰਾਂ ਕਿਲੋ ਬੰਦਿਆਂ ਚ ਹੋਇਆ ਸੋਲਾਂ ਐਸ ਟਾਈਮ ਦੁੱਧ ਦੇ ਥੱਲੇ।
ਅੱਛਾ ਹੁਣ ਕਿੰਨਾ ਵੀਰੇ?
ਜਿਹਦੇ ਮੇਰੇ ਕੋਲ ਦੋ ਦਿਨ ਰਹਿ ਗਈ ਮੈਂ ਦਸ ਕਿਲੋ ਚਵਾਉਂਗਾ।
ਹਾਂ
ਹੁਣ ਜਿਹੜਾ ਕੰਡਾ ਲਿਆ ਕੇ ਜਿਹਨੇ ਜੋਖਣਾ ਵਾ, ਸੱਤ ਤੋਂ ਸੱਤ ਹੋਵੇ ਅੱਠ ਹੋਵੇ,
ਮਿਲਦੀ ਦੋਵੇਂ ਟਾਈਮ ਹੀ ਆ।
ਦੋਵੇਂ ਟਾਈਮ ਕੱਟੇ ਤੇ ਮਿਲਦੀ ਆ। ਆਹ ਇਹਦਾ ਬੱਚਾ ਜੇ, ਕੋਈ ਦੋਵਾਂ ਦਾ ਸੂਆ ਮੰਨ ਲੇ, ਕੋਈ ਚਵਾਂ ਦਾ ਮੰਨ ਲੇ, ਕੋਈ ਪੰਜਾਂ ਦਾ ਮੰਨ ਲੇ, ਕੋਈ ਤਿੰਨਾਂ ਦਾ ਮੰਨ ਲੇ, ਅਗਲਾ ਆਪਦੀ ਸਮਝ ਨਾਲ ਮੰਨ ਲਵੇ।
ਲਓ ਜੀ, ਮੈਂ ਵੀ ਇਹ ਕੱਟਾ ਮਗਰ ਇਹਦੇ, ਠੀਕ ਆ ਜੀ, ਕੋਈ ਤਿੰਨਾਂ ਦਾ ਕੋਈ ਚੌਂ ਦਾ, ਬੱਚੇ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਲਿਆ ਜੀ,
ਹਾਂਜੀ, ਕੋਈ ਦੋਵਾਂ ਦਾ ਮੰਨ ਲੇ, ਆਪਦੀ ਸਮਝ ਵੇਖੇ, ਕੋਈ ਤਿੰਨਾਂ ਦਾ ਮੰਨ ਲੇ, ਕੋਈ ਚਵਾਂ ਦਾ ਮੰਨ ਲੇ।
ਠੀਕ ਆ।
ਅੱਠ ਕਿਲੋ ਦੁੱਧ ਹਾਜ਼ਰ ਆ ਸੰਧੂ ਸਾਹਿਬ ਮੈਂ ਥੱਲੇ।
ਕੋਈ ਪੋਟਾ ਕੋਈ ਇੱਕ ਦੋ ਦੋ ਡੇਢ ਡੇਢ ਇੰਚ ਜਿਹੜੇ ਸਿੰਘ ਆ ਬੱਚੇ ਦੇ, ਖੋਲ ਕੇ ਤੋੜ ਕੇ ਦਿਖਾ ਦੇਣੇ।
ਅਮਰੀਕੇ ਤੋਰੀ
ਅੱਠ ਕਿਲੋ ਦੁੱਧ
ਸੰਧੂ ਸਾਹਿਬ ਚਵਾਈ ਐਡੀ ਚੰਗੀ ਲੱਗੀ ਕੋਈ ਹਿਸਾਬ ਨਹੀਂ, ਅੱਠ ਕਿਲੋ ਦੁੱਧ ਹਾਜ਼ਰ ਆ ਮੈਂ ਥੱਲੇ।
ਲੈ ਵੀ, ਬਾਕੀ ਮਿਲਦੀ ਮੁਲਦੀ ਬੱਚੇ ਤੇ ਦੋਵੇਂ ਟਾਈਮ ਆ।
ਹਾਂਜੀ, ਐ ਛੱਡੋ ਬੱਚਾ, ਭਾਵੇਂ ਮੈਂ ਨਾ ਦੁਪਹਿਰ ਦੇ ਤਿੰਨ ਵਜੇ ਨੂੰ ਉਧਰੋਂ ਪ੍ਰਾਹੁਣੇ ਆਏ ਹੋਣ ਤੇ ਦੁੱਧ ਨਾ ਘਰੇ ਹੋਵੇ ਤੇ ਬੱਚਾ ਛੱਡ ਦੋ ਤੇ ਮੈਂ ਮਿਲ ਪਊਗੀ, ਨਾ ਮਿਲੇ ਤਾਂ ਵੀ ਆਪਣੀ ਗਰੰਟੀ।
ਚੱਲ ਚੱਕੋ ਵੀ। ਸੋ ਅੱਠ ਕਿਲੋ ਦੋ ਸੌ ਦੁੱਧ ਆ ਤਕਰੀਬਨ, ਕੋਈ ਚੌਂ ਦੀ ਲਾ ਲਿਆ ਜੇ, ਤਿੰਨਾਂ ਦੀ, ਕੋਈ ਸਾਢੇ ਚੌਂ ਦੀ, ਬੱਚੇ ਦੇ ਮਿਲਦੀ ਆ।
ਮਜੇ ਮਜੇ ਅਮਰੀਕੇ ਜਾਣ ਦੇ
ਬੱਚਾ ਕੱਟਾ ਮਗਰ ਤੁਹਾਨੂੰ ਦਿਖਾਈ ਦਿੱਤਾ।
ਕੱਟਾ ਮਗਰ। ਹਾਂਜੀ ਹਾਂਜੀ, ਬਾਕੀ ਸੁਬਾ ਤੀਜਾ, ਬਾਕੀ ਸਾਫ ਸੁਥਰੀ ਵੇਖ ਲਓ ਕਿੱਡੀ ਸੰਧੂ ਸਾਹਿਬ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਲੇਵਾ ਬਿਲਕੁਲ ਸਾਫ ਆ।
ਤੇ ਸੂਆ ਦੇ ਵਿੱਚ ਵੀ ਸੰਦੀਪ ਹੋਊਗੀ ਤੀਜੇ ਕਾ। ਆ ਹਾਂ
ਬਾਕੀ ਵਜਨ ਵੇਖ ਲਓ ਕਿੱਡਾ ਵੱਡਾ ਮੈਂ ਦਾ।
ਬਿਲਕੁਲ।
ਦੇਣੀ ਆਪਾਂ ਮੁਫਤ ਦੇ ਭਾਈ ਆ, ਪਰ ਇਹ ਨਹੀਂ ਆਪਾਂ ਮੁੱਲ ਨਹੀਂ ਜ਼ਿਆਦਾ ਕਰਨਾ ਕਿ ਮੁੱਲ ਜ਼ਿਆਦਾ ਕਰਨਾ।
ਆ
ਬਾਕੀ ਮੈਂ ਸੰਧੂ ਸਾਹਿਬ ਹੈ ਵੀ ਉਧਰ ਦੀ ਪਿੱਛਾ ਕਿੱਡਾ ਚੌੜਾ, ਮੈਂ ਥੋੜੀ ਸਾਂਭੀ ਘੱਟ ਹੈ ਬੰਦਿਆਂ।
ਨਹੀਂ ਚੰਗੀ ਆ ਮੈਂ। ਹਾਂ, ਸਾਂਭੀ ਘੱਟ ਆ, ਬਾਕੀ ਮੈਂ ਕਿਤੇ ਸਾਂਭ ਲਈ ਨਾ ਅਗਲੇ ਸੂਏ ਚ ਕਿਸੇ ਨੇ।
ਹਾਂ, ਤੇ ਬਾਕੀ ਮਹੀਨੇ ਦਾ ਟੀਕਾ ਵੀ ਭਰਿਆ ਗਿਆ, ਮਹੀਨੇ ਦਾ, ਡੇਢ ਮਹੀਨੇ ਦਾ।
ਹਾਂ
ਆਪਾਂ ਗੱਭਣ ਕਰਕੇ ਨਹੀਂ ਜੇ ਕਿਸੇ ਨੂੰ ਦੇਣੀ, ਅਗਲੇ ਦੀ ਕਿਸਮਤ ਦਾ ਗਾੜੀ ਨਿਕਲ ਜੇ ਨਾ ਨਿਕਲ ਜੇ।
ਬਸ ਬਸ ਵੀ ਵੇਰਵਾ ਪਾ ਦਿੱਤਾ।
ਵੇਰਵਾ ਪਾਇਆ ਵਾ ਪੂਰਾ ਉਹਨਾਂ ਅਗਲੇ ਨਾਲ ਕਿਹਾ, ਜਾਣੀ ਕਿ ਗੱਭਣਿਆ, ਜਾਣੀ ਕਿ ਟੀਕਾ ਭਰਾਇਆ ਵਾ,
ਲਓ ਵੀ ਮਹੀਨੇ ਡੇਢ ਦੀ ਆ, ਡੇਢ ਦੀ ਬਣੀ ਸੋਰੀ ਆ ਤੇ ਨਿਕਲ ਆਉਂਦੀ ਆ।
ਡੇਢ ਮਹੀਨੇ ਦੇ ਲਾਗੇ ਬੰਨੇ ਬਣੀ ਜੇ।
ਚਲੋ ਵੀ ਕਿਸੇ ਦੀ ਕਿਸਮਤ ਆ।
ਉਹ ਸੰਧੂ ਸਾਹਿਬ ਅਗਲੇ ਦੀ ਕਰਮ ਆ, ਜੇ ਨਿਕਲ ਆਉਂਦੀ ਤੇ ਆਪਾਂ ਝੂਠ ਨਹੀਂ ਮਾਰਨਾ।
ਆ
ਤਕਾਲ ਸੰਧਾ ਵੇਲਾ ਜਿਸ ਤਰ੍ਹਾਂ ਆਪਾਂ ਨੂੰ ਉਹਨਾਂ ਦੱਸਿਆ ਪਾਰਟੀ ਨੇ, ਉਸ ਤਰ੍ਹਾਂ ਆਪਾਂ ਵੀਡੀਓ ਹੀ ਦੱਸਤਾ ਵੀ ਡੇਢ ਮਹੀਨੇ ਦੇ ਲਗਭਗ ਬਣੀ।
ਚਲੋ ਵੀ ਬਾਕੀ ਕੱਦ ਬੁੱਤ ਵਾਲੀ ਆ, ਵੱਡੀ ਆ, ਕੋਈ ਛੋਟੀ ਨਹੀਂ ਮੰਨ ਕੇ ਸੌਦਾ ਕਰੇ ਵੀ ਵੱਡੀ ਆ, ਠੀਕ ਆ।
ਵੱਡੀ ਮੈਂ ਆ, ਕੋਈ ਨਿੱਕੀ ਮੈਂ ਨਹੀਂ।
ਕੱਟਾ ਮਗਰ ਅੱਠ ਕਿਲੋ ਦੁੱਧ, ਸੱਤ ਅੱਠ ਅੱਠ ਸੱਤ ਕਿਲੋ, ਠੀਕ ਆ ਜੀ।
ਅੱਠ ਕਿਲੋ ਦੁੱਧ ਹਾਜ਼ਰ ਆ ਸੰਧੂ ਸਾਹਿਬ ਹੁਣੇ, ਕੱਟਾ ਛੱਡ ਕੇ ਤੁਹਾਨੂੰ ਧਾਰ ਵੀ ਅੱਗੇ ਮਰਾਉਣੇ ਇਹਦੀ।
ਨੈਟ ਮਰਾ ਦੋ ਮਰਾ ਦੋ ਜੀ।
ਖੀਰਲਾ ਪੀਸ ਆ,
ਕਿਸਮਤ ਪੁੜੀ ਨਿਕਲ ਆਈ ਫੇਰ ਲੱਖੋਂ ਬਾਹਰ।
ਲੱਖੋਂ ਬਾਹਰ ਫੜੀ ਮਰੀਕੇ
ਹਾਂ ਲਓ ਵੀ
ਪਸਮ ਲੈਂਦੇ ਮਾੜੀ ਜੀ ਮੈਂ
ਸੋ ਬੱਚਾ ਲਾ ਦਿੱਤਾ, ਠੀਕ ਆ ਜੀ। ਪਸਮ ਦੀ ਤਾਂ ਆਪਾਂ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਚਿੜੀਆਂ ਮਾਰ ਕੇ ਚੈੱਕ ਕਰਾਈ ਦੇਣੀਆਂ ਨੇ।
ਬਾਬਾ ਜੀ
ਅੱਛਾ ਕਿੰਨਾ ਕਰਦੀ ਹੈ ਫਿਰ?
ਮੁੱਲ ਮੁੱਲ ਸੱਤਰ ਹਜ਼ਾਰ ਰੁਪਈਆ।
ਹਾਂ ਸੱਤਰ ਲੈ ਦੇ,
ਹਾਂਜੀ, ਲੈ ਦੇ ਸਤਾਹਠ ਦਾ,
ਇੱਕੋ ਗੱਲ ਹੀ ਕਰਦੇ, ਪੈਂਹਠ ਪੈਂਹਠ ਹਜ਼ਾਰ ਦੀ ਕੋਈ ਭਰਾ ਮੌਜ ਕਰੇ, ਵੱਡੀ ਮੱਝ ਆ, ਕੋਈ ਡੂਢ ਲੱਖ ਦੀ ਵਿਕੂਗੀ ਗਾਂ ਕਰਮ ਵਾਲੀ।
ਇੱਕੋ ਗੱਲ ਹੀ ਪੈਂਹਠ ਹਜ਼ਾਰ ਦੀ ਦੇ ਲਈ ਤੁਸੀਂ ਕਹਿ ਤਾ ਸੰਧੂ ਸਾਹਿਬ। ਹੁਣ ਤੁਹਾਡੀ ਵੀ ਮੌਜ ਵੱਡੀ ਮੈਂ ਆ, ਕੋਈ ਛੋਟੀ ਮੈਂ ਨਹੀਂ। ਆ ਮਾਰੇ ਚਲੋ ਚੰਗੀ ਬਣ ਜੇ ਗਾਂ ਕਰਮਾਂ ਵਾਲੀ, ਕਿਤੇ ਨਾ ਖਲੋ ਜੇ ਤੇ ਰੁਪਈਆਂ ਦੀ ਮੈਂ ਆ।
ਹਾਂ ਲੈ ਵੀ ਧਾਰ ਧੂਰ ਤੇ ਗਿੱਜੀ ਕਰਮਾਂ ਵਾਲੀ ਮਿੱਠੀ ਆ। ਵੈਸੇ ਥੋੜਾ ਲਾਗੇ ਬੈਠੇ ਆ ਕੈਮਰੇ ਦਾ ਕਰਕੇ ਥੋੜਾ ਜਿਹਾ ਮੇਰੇ ਨਾਲ ਵੇਂਦੀ ਉੱਪਰ ਆ ਜਾ। ਆਹ ਵੇਖੋ, ਠੀਕ ਆ ਜੀ। ਆਹ ਵੇਖੋ ਧਾਰ ਆਉਂਦੀ ਕਿ ਨਹੀਂ, ਇਹ ਬੱਲੇ ਵੇਰਕੇ ਵਾਲੀ ਹੈ ਗੱਲਬਾਤ ਹੈ।
ਮੈਂ ਨਾ ਸੰਧੂ ਸਾਹਿਬ ਗੱਲ ਹੀ ਗੱਲਾਂ ਖਤਮ ਹੋਈਆਂ, ਪਰੇ ਹੋਈਆਂ ਤੇ ਖਤਮ ਹੋਈਆਂ, ਮੂੰਹ ਚੋਂ ਨਿਕਲ ਚੱਲਿਆ। ਮੈਂ ਨਾ ਚਵਾਈਆਂ ਦੀ ਨੀਂਦਾਂ ਆਉਂਦੀਆਂ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੁੜੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਗੰਨੇ ਵਰਗੀ।
ਲਓ ਜੀ ਕਰੋ ਚੈੱਕ, ਇਹ ਮਗਰਲੇ ਥਣਾਂ ਦੀ ਚੋਣ ਆ, ਅਗਲੇ ਥਣ ਵੇਖੋ।
ਆਹ ਅਗਲਿਆਂ ਦੀ ਵੇਖੋ
ਆਏ
ਬਹੁਤ ਭੋਲੀ ਆ।
ਅਮਰੀਕਾ ਕਰਦੀ ਫਿਰਦੀ ਨਾ ਬਠਿੰਡਾ ਅੰਮ੍ਰਿਤਸਰ, ਬਠਿੰਡਾ ਅੰਮ੍ਰਿਤਸਰ।
ਮੈਂ ਨਾ ਸੰਧੂ ਸਾਹਿਬ ਪਾ ਪਾ ਕਰਦੀ ਫਿਰਦੀ ਆ, ਇੱਧਰ ਦੇਖੋ ਪਾ ਪਾ ਕਰਦੀ ਫਿਰਦੀ ਆ। ਇੱਧਰ ਦੇਖੋ, ਵੇਖੋ ਧਾਰ ਵੇਖੋ, ਵੇਖੋ ਸਮਾਨੇ ਜਾਂਦੀ ਧਾਰ, ਪਾ ਪਾ ਕਰਦੀ ਫਿਰਦੀ ਸੰਧੂ ਸਾਹਿਬ।
ਹਾਂ ਲੈ ਸਮਾਨ ਨੂੰ ਜਾਂਦੀ ਹਾਂ ਲੈ ਵੀ
ਠੀਕ ਹੈ ਜੀ, ਬਹੁਤ ਭੋਲੀ ਸੰਧੂ ਸਾਹਿਬ, ਜੀ ਕਰਦਾ ਚਾਹੀ ਜਾਈਏ। ਇੱਧਰ ਦੇਖੋ
ਲਓ ਵੀ ਠੀਕ ਆ ਜੀ। ਪੋਲੀ ਆ ਕਰਮਾਂ ਵਾਲੀ, ਇਹਨੂੰ ਕਹਿ ਸਕਦੇ ਰੂੰ ਵਰਗੀ ਆ।
ਤੇ ਬਾਕੀ ਧਾਰਾਂ ਜਾਂਦੀਆਂ ਤਾਂ ਨੂੰ ਆ। ਬਹੁਤ ਵਧੀਆ ਚੰਗੀ ਕਮਾਲ ਦੀ ਚਵਾਈ ਲੱਗੀ ਆ ਕਰਮਾਂ ਵਾਲੀ ਨੂੰ। ਤੇ ਬਾਕੀ ਕਰੋ ਸੌਦਾ।
ਬਹੁਤ ਚੰਗੀ ਆ।
ਪੈਂਹਠ ਹਜ਼ਾਰ ਦੀ ਸੰਦੀਪਾਂ ਦਾ ਵੀ ਦੇ ਦਿਓ ਫੜ ਕੇ।
ਦੇ ਦਾਂਗੇ ਸੰਧੂ ਸਾਹਿਬ ਜੇ ਤੁਸੀਂ ਕਹਿ ਤਾਂ।
ਹਾਂ ਨਾ,
ਹੁਣ ਪੈਰ ਦੀ ਥਾਂ ਤੱਪਾ ਵੇਖ ਲਓ, ਵਜਨ ਕਿੱਡਾ ਮੈਂ ਦਾ।
ਹਾਂ
ਚਲੋ ਪਚਵੰਜਾ ਤੋਂ ਸਤਵੰਜਾ ਹਜ਼ਾਰ ਤੱਕ, ਛਪੰਜਾ ਤੱਕ ਮੈਂ ਪੋਤਰਾ ਦੋ ਨੰਬਰ 'ਚ ਵੀ ਹੈਗੀ ਆ। ਤੇ ਮਹਾਰਾਜ ਨਾ ਹੀ ਇਹਨੂੰ ਕਰਮਾਂ ਵਾਲੀ ਨੂੰ ਵੇਚੇ।
ਬਿਲਕੁਲ, ਜਿੱਡਾ ਢਾਂਚਾ ਜਿੱਡਾ ਕੱਦ ਬਹੁਤ ਵਜਨ ਆ।
ਹਾਂ, ਪਚਵੰਜਾ ਛਪੰਜਾ ਹਜ਼ਾਰ ਦੀ ਮੈਂ ਦੋ ਨੰਬਰ 'ਚ ਹੀ ਆ ਸੰਧੂ ਸਾਹਿਬ।
ਲਓ ਵੀ ਇਹ ਦੋਸਤੋ ਸੰਦੀਪ ਭਰਾ ਦੇ ਕੋਲੇ ਮਾਲ ਸੀਗਾ, ਸਾਰੇ ਐਨੀਮਲ ਤੁਹਾਨੂੰ ਦਿਖਾ ਦਿੱਤੇ ਆ, ਪਸੰਦ ਆਏ ਹੋਣਗੇ।
ਦੇਖੋ ਚੌਦਾਂ ਮੈਂ ਨਹੀਂ ਚੌਦਾਂ।
ਬਾਕੀ ਚਾਹਵਾਨ ਭਰਾ ਮੇਰਾ ਕਰ ਲਓ ਕੰਟੈਕਟ, ਕਰ ਲਓ ਸੰਪਰਕ, ਨੰਬਰ ਸੰਦੀਪ ਦੇ ਲੈ ਲੈਣੇ ਆ। ਸੰਦੀਪ ਇੱਕ ਬੋਲ ਦੇ ਨੰਬਰ ਵੀ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਸੰਤਾਲੀ ਜੀ, ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਸੰਤਾਲੀ ਜੀ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਪੂਰੇ ਵਧੀਆ ਚੰਗੇ ਚੰਗੇ ਨਗ ਤੁਹਾਨੂੰ ਦਿਖਾ ਦਿੱਤੇ ਆ, ਬੂਰੀ ਦਿਖਾਤੀ ਆ, ਕਿਧਰੇ ਵਹਿੜਾਂ ਦਿਖਾਤੀਆਂ ਚੰਗੀਆਂ ਜੰਮੀਆਂ ਪਲੀਆਂ ਪਲੀਤੀਆਂ। ਤੇ ਚੱਕੋ ਫੋਨ ਮੇਰਾ ਭਰਾ, ਕਰੋ ਸੌਦਾ। ਸੋ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਹੈ ਧੰਨਵਾਦ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।